ਆਓ ਪਿਆਰਿਓ, ਗੁਰਮਤਿ ਵਿਚਾਰਾਂ ਪ੍ਰਾਰੰਭ ਕਰਨ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਬੁਲੰਦ ਆਵਾਜ਼ ਵਿੱਚ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਕਹਿੰਦੇ ਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਅਰਥ ਬੜੇ ਸਿੰਪਲ ਨੇ। ਮਹਾਰਾਜ ਕਹਿੰਦੇ ਨੇ ਬਲਵਾਨ ਉਹ ਹੈ ਜਿਹੜਾ ਇਨਸਾਨ, ਨਰ ਦਾ ਅਰਥ ਹੁੰਦਾ ਹੈ ਮਨੁੱਖ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਿਹੜਾ ਇਨਸਾਨ ਦੁੱਖ ਨੂੰ ਦੁੱਖ ਸਮਝਦਾ ਹੀ ਨਹੀਂ। ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਜਿਹਨੂੰ ਸੁੱਖਾਂ ਦਾ ਬਹੁਤਾ ਲਾਲਚ ਨਹੀਂ। ਕੰਚਨ ਮਾਟੀ ਮਾਨੈ, ਜਿਹੜਾ ਇਨਸਾਨ ਸੋਨੇ ਨੂੰ ਮਿੱਟੀ ਸਮਝਦਾ ਹੋਵੇ। ਆਪਾਂ ਸਾਰੇ ਦੁਨਿਆਵੀ ਜੀ ਬੈਠੇ ਹੋਏ ਆ, ਦੁਨਿਆਵੀ ਮਨੁੱਖ ਆ। ਜਦੋਂ ਆਪਾਂ ਇਸ ਸ਼ਬਦ ਦੇ ਭਾਵ ਅਰਥ ਕਰਾਂਗੇ ਨਾ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਪਿਆਰ ਵਾਲਿਓ, ਮੈਂ ਹਮੇਸ਼ਾ ਬੇਨਤੀ ਕੀਤੀ ਹੈ, ਸਭ ਤੋਂ ਪਹਿਲਾਂ ਸਿੱਖ ਨੂੰ ਬਾਣੀ ਪੜ੍ਹਨੀ ਆਉਣੀ ਚਾਹੀਦੀ ਹੈ, ਗੁਰਬਾਣੀ ਨੂੰ ਪੜ੍ਹੀਦਾ ਕਿਵੇਂ ਹੈ। ਦੂਜੀ ਸਟੇਜ ਹੁੰਦੀ ਹੈ ਗੁਰਬਾਣੀ ਦੇ ਅਰਥਾਂ ਨੂੰ ਸਮਝਣਾ, ਗੁਰੂ ਸਾਹਿਬ ਜੀ ਨੇ ਬਾਣੀ 'ਚ ਆਖਿਆ ਕੀ ਹੈ। ਤੀਜੀ ਸਟੇਜ ਹੁੰਦੀ ਹੈ ਗੁਰਬਾਣੀ ਦੇ ਭਾਵ ਅਰਥਾਂ ਨੂੰ ਸਮਝਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਮੇਰੇ ਗੁਰੂ ਨੇ ਮੈਨੂੰ ਆਖਿਆ ਮੈਂ ਭਲਾ ਕਰਕੇ ਮੰਨ ਲੈਣਾ, ਇਹਦੇ ਵਿੱਚ ਹੀ ਮੇਰਾ ਭਲਾ ਹੈ। ਹੁਣ ਜਦੋਂ ਆਪਾਂ ਦੁਨਿਆਵੀ ਤੌਰ ਤੇ ਵੇਖੀਏ, ਆਪਣੇ ਘਰ ਵਿੱਚ ਦੁੱਖ ਆ ਜਾਵੇ, ਸਾਡਾ ਕੋਈ ਭੈਣ ਭਰਾ ਕੋਈ ਬੱਚਾ ਹਸਪੀਟਲ ਦੇ ਵਿੱਚ ਐਡਮਿਟ ਹੋਵੇ, ਬੰਦਾ ਅਰਦਾਸਾਂ ਕਰਦਾ ਹੈ, ਇਲਾਜ ਵੀ ਕਰਾਉਂਦਾ ਹੈ, ਮਨੁੱਖ ਬੜਾ ਜ਼ਿਆਦਾ ਘਬਰਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਮਹਾਰਾਜ ਕਹਿੰਦੇ ਸਿੱਖ ਐਸਾ ਹੋਣਾ ਚਾਹੀਦਾ ਹੈ ਜਿਹੜਾ ਦੁੱਖ ਨੂੰ ਦੁੱਖ ਸਮਝੇ ਹੀ ਨਾ। ਸੁਖ ਸਨੇਹ ਭੈ ਨਹੀਂ ਜਾ ਕੇ, ਕਹਿੰਦੇ ਜਿਹੜਾ ਇਨਸਾਨ ਬਹੁਤੇ ਸੁੱਖਾਂ ਦਾ ਲਾਲਚ ਨਹੀਂ ਕਰਦਾ। ਦੁਨੀਆ ਦਾ ਹਰ ਇੱਕ ਬੰਦਾ ਸੁੱਖ ਲੈਣਾ ਚਾਹੁੰਦਾ ਹੈ। ਹਿੰਦੂ ਵੀਰ ਜਦੋਂ ਮੰਦਰ ਦੇ ਵਿੱਚ ਜਾਂਦਾ ਹੈ, ਉਹ ਆਪਣੇ ਭਗਵਾਨ ਦੇ ਅਗਾੜੀ ਨਮਸਕਾਰ ਕਰਦਾ ਹੈ, ਪ੍ਰੇਮ ਭੇਟਾ ਰੱਖਦਾ ਹੈ, ਕਹਿੰਦਾ ਮਹਾਰਾਜ ਮੈਨੂੰ ਸੁੱਖ ਦਈ। ਮੁਸਲਮਾਨ ਵੀਰ ਮਸਜਿਦ ਵਿੱਚ ਜਾਂਦਾ ਹੈ, ਉਹ ਉੱਥੋਂ ਸੁੱਖ ਲੱਭ ਰਿਹਾ। ਜਦੋਂ ਕੋਈ ਕ੍ਰਿਸਚੀਅਨ ਬੰਦਾ, ਈਸਾਈ ਧਰਮ ਦਾ ਬੰਦਾ ਆਪਣੀ ਚਰਚ ਵਿੱਚ ਜਾਂਦਾ, ਉਹ ਉੱਥੇ ਜਾ ਕੇ ਅਰਦਾਸ ਕਰਦਾ ਹੈ ਤੇ ਸਿੱਖ ਗੁਰਦੁਆਰੇ ਆ ਰਹੇ ਹੈ। ਗੁਰੂ ਸਾਹਿਬ ਜੀ ਕਹਿੰਦੇ ਦੁਨੀਆ ਦਾ ਹਰ ਇੱਕ ਬੰਦਾ ਸੁੱਖ ਲੈਣਾ ਚਾਹੁੰਦਾ ਹੈ, ਪਰ ਬਾਬਾ ਕਬੀਰ ਜੀ ਕਹਿੰਦੇ ਮੈਂ ਹੈਰਾਨ ਹੁੰਦਾ ਕਿ ਹਰ ਇੱਕ ਬੰਦਾ ਸੁੱਖ ਦੀ ਅਰਦਾਸ ਕਰ ਰਿਹਾ ਹੈ, ਦੁੱਖ ਦੀ ਅਰਦਾਸ ਕੋਈ ਵੀ ਨਹੀਂ ਕਰ ਰਿਹਾ। ਕਬੀਰ ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਲਿਖਿਆ ਹੋਇਆ ਪਿਆਰੇ।
ਤੇ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਸੁੱਖ ਦੀ ਲੋੜ ਹੈ ਮਨੁੱਖ ਨੂੰ, ਹਰ ਇੱਕ ਬੰਦਾ ਸੁਖੀ ਹੋਣਾ ਚਾਹੁੰਦਾ ਹੈ, ਪਰ ਸੁੱਖ ਮੰਗਣ ਦਾ ਤਰੀਕਾ ਬਹੁਤ ਗਲਤ ਹੈ। ਬੰਦਾ ਗੁਰਦੁਆਰੇ ਵੀ ਆ ਰਿਹਾ ਹੈ, ਮੜੀਆਂ ਕਬਰਾਂ ਜਾ ਕੇ ਮੱਥੇ ਵੀ ਟੇਕ ਰਿਹਾ, ਮਨੁੱਖ ਉਹੀ ਹੈ, ਸਿੱਖ ਉਹੀ ਹੈ। ਪਰ ਮਹਾਰਾਜ ਜੀ ਕਹਿੰਦੇ ਪਿਆਰੇ, ਜੇ ਸੁੱਖ ਲੈਣਾ ਨਾ, ਮਨ ਦਾ ਸੁੱਖ ਲੈਣਾ, ਇੱਕ ਹੁੰਦਾ ਤਨ ਦਾ ਸੁੱਖ। ਗੁਰੂ ਪਿਆਰ ਵਾਲਿਓ, ਤਨ ਦਾ ਸੁੱਖ ਕੀ ਹੈ? ਮੇਰੇ ਕੋਲ ਪੁਰਤਗਾਲ ਦਾ ਪਾਸਪੋਰਟ ਹੈ, ਮੈਂ ਚੰਗਾ ਇੱਥੇ ਕੰਮ ਕਰ ਰਿਹਾ, ਚੰਗੇ ਪੈਸੇ ਨੇ, ਚੰਗਾ ਘਰ ਹੈ, ਕੋਠੀ ਹੈ, ਮੇਰਾ ਪਰਿਵਾਰ ਸੁਖੀ ਹੈ। ਇਹ ਹੈ ਤਨ ਦਾ ਸੁੱਖ। ਤੇ ਮਨ ਦਾ ਸੁੱਖ ਸਤਿਗੁਰੂ ਦੀ ਬਾਣੀ ਨੇ ਸਮਝਾਇਆ। ਸਭ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਪਿਆਰਿਆ, ਜੇ ਸੁੱਖ ਲੈਣਾ ਹੈ ਨਾ, ਤੈਨੂੰ ਸਾਰੇ ਆਸਰੇ ਬੰਨੇ ਛੱਡ ਕੇ ਗੱਲ ਸਮਝਣੀ ਪਵੇਗੀ ਕਿ ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਣੀ ਪਾਈਐ, ਦਰਸ਼ਨ ਭੇਟਤ ਹੋਤ ਅਨੰਦਾ, ਦੂਖ ਗਿਆ ਅਰ ਗਈਐ, ਹਰ ਰਸ ਪੀਵੋ ਭਾਈ ਨਾਮ ਜਪੋ, ਨਾਮੋ ਆਰਾਧੋ ਗੁਰ ਪੂਰੇ ਕੀ ਸ਼ਰਣਾਈ। ਭਾਈ ਗੁਰਦਾਸ ਜੀ ਨੇ ਵੀ ਲਿਖਿਆ। ਭਾਈ ਗੁਰਦਾਸ ਜੀ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਇਹ ਭਾਈ ਗੁਰਦਾਸ ਜੀ ਉਹ ਨੇ ਜਿਹੜੇ ਗੁਰੂ ਅਰਜਨ ਸਾਹਿਬ ਜੀ ਦੇ ਰਿਸ਼ਤੇ ਵਜੋਂ ਮਾਮਾ ਜੀ ਲੱਗਦੇ ਨੇ ਔਰ ਗੁਰੂ ਅਮਰਦਾਸ ਜੀ ਦੇ ਭਤੀਜੇ ਨੇ। ਧਿਆਨ ਦੇ ਕੇ ਸੁਣਿਓ ਪਿਆਰਿਓ। ਹੁਣ ਮਹਾਰਾਜ ਜੀ ਕਹਿੰਦੇ ਨੇ ਸਿੱਖ ਕੈਸਾ ਹੋਣਾ ਚਾਹੀਦਾ? ਸਿੱਖ ਦੀ ਬਿਰਤੀ ਐਸੀ ਹੋਣੀ ਚਾਹੀਦੀ ਹੈ, ਜੇ ਸੁਖ ਦੇ ਤਾਂ ਤੁਝੇ ਅਰਾਧੀ। ਮਹਾਰਾਜ ਜੇ ਮੇਰੇ ਘਰ ਵਿੱਚ ਸੁੱਖ ਹੈ ਤਾਂ ਵੀ ਮੈਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦਾ, ਤਾਂ ਵੀ ਤੇਰੇ ਅੱਗੇ ਹੀ ਮੱਥਾ ਟੇਕਣਾ ਹੈ। ਦੁੱਖ ਵੀ ਤੁਝੇ ਧਿਆਈ। ਜੇ ਮੇਰੇ ਮਨ ਨੂੰ ਵਿਕਾਰਾਂ ਦਾ ਦੁੱਖ ਲੱਗਾ ਹੋਇਆ, ਦੁੱਖ ਕੀ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪਰਾਈ ਨਿੰਦਿਆ, ਈਰਖਾ, ਦ્વੈਸ਼ ਭਾਵਨਾ, ਇਹ ਬੰਦੇ ਦੇ ਮਨ ਨੂੰ ਦੁੱਖ ਲੱਗਦੇ ਨੇ। ਸਤਿਗੁਰੂ ਜੀ ਕਹਿੰਦੇ ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਏ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੁਖ ਮਨਾਈ। ਹੁਣ ਦੁੱਖ ਵਿੱਚ ਸੁੱਖ ਨੂੰ ਮਾਣਿਆ ਕਿਹਨਾਂ ਨੇ? ਸਾਹਮਣੇ ਆ ਰਿਹਾ ਭਾਈ ਮਤੀ ਦਾਸ ਦੇ ਸਾਹਮਣੇ ਆ ਰਿਹਾ ਪਿਆਰਿਓ, ਪਤਾ ਵੀ ਮੌਤ ਸਾਹਮਣੇ ਹੈ। ਉਹ ਕਹਿੰਦੇ ਕੋਈ ਪਰਵਾਹ ਨਹੀਂ, ਗੁਰੂ ਦੇ ਨਾਲ ਪਿਆਰ ਹੀ ਇੰਨਾ ਹੈ। ਭਾਈ ਮਨੀ ਸਿੰਘ ਦਾ ਜਦੋਂ ਤੁਸੀਂ ਇਤਿਹਾਸ ਪੜ੍ਹੋਗੇ, ਬੰਦ ਬੰਦ ਕੱਟੇ ਜਾ ਰਹੇ ਨੇ, ਦੁੱਖ ਸਾਹਮਣੇ ਹੈ, ਮੌਤ ਸਾਹਮਣੇ ਹੈ, ਤਾਂ ਵੀ ਪਰਵਾਹ ਨਹੀਂ ਕੀਤੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਾਬਰ ਨੂੰ ਜਾਬਰ ਕਿਹਾ, ਬਾਬਰ ਨੇ ਆਖਿਆ ਜੇਲ੍ਹ ਕੱਟਣੀ ਪੈਣੀ, ਕਹਿੰਦੇ ਪਰਵਾਹ ਹੈ ਪਰ ਤੂੰ ਜ਼ੁਲਮ ਕਰਦਾ ਹੈ। ਇਸੇ ਤਰੀਕੇ ਨਾਲ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਤੱਤੀ ਤਵੀ ਸਾਹਮਣੇ ਹੈ। ਮਹਾਰਾਜ ਜੀ ਕਹਿੰਦੇ ਤੁਹਾਨੂੰ ਤੱਤੀ ਤਵੀ ਤੇ ਬਿਠਾਇਆ ਜਾਏਗਾ, ਤੁਹਾਨੂੰ ਦੁਨੀਆ ਦਾ ਹਰ ਇੱਕ ਵੱਡੇ ਤੋਂ ਵੱਡਾ ਦੁੱਖ ਦਿੱਤਾ ਜਾਵੇਗਾ। ਕਹਿੰਦੇ ਕੋਈ ਗੱਲ ਨਹੀਂ, ਪਰਵਾਹ ਨਹੀਂ, ਕਿਉਂਕਿ ਅੰਦਰੋਂ ਬੜੇ ਸੁਖੀ ਨੇ, ਮਨ ਦਾ ਸੁੱਖ ਉਹਨਾਂ ਦੇ ਕੋਲ ਹੈ। ਗੁਰੂ ਪਿਆਰ ਵਾਲਿਓ, ਦਿੱਲੀ ਦੇ ਤਖਤ ਉੱਤੇ ਬੈਠਾ ਹੋਇਆ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਦੁਖੀ ਕਰਨਾ ਚਾਹੁੰਦਾ ਹੈ। ਤੁਸੀਂ ਕਦੇ ਇਤਿਹਾਸ